ਕਰਨ ਦੀ ਲੋੜ ਹੈਗੀ ਆ, ਉਹ ਆ ਕਿ ਆਪਣਾ ਇਸ ਵੇਲੇ ਕਮੈਂਟ ਪੀਰੀਅਡ ਚੱਲ ਰਿਹਾ ਹੈਗਾ। ਕਮੈਂਟ ਪੀਰੀਅਡ ਜਿਹੜਾ ਚੱਲ ਰਿਹਾ ਹੈਗਾ, ਉਹ ਹੈਗਾ ਕਿ ਆਪਣੇ Broker Transparency ਦਾ। ਸੋ ਹਰ ਇੱਕ ਚੀਜ਼ ਆਪਾਂ ਗੱਲਾਂ ਸਾਰੇ ਪਾਸੇ ਦੀਆਂ ਕਰ ਲੈਂਦੇ ਆ, ਆਪਾਂ ਹਰ ਇੱਕ ਚੀਜ਼ ਕਰ ਲੈਂਦੇ ਆ, ਪਰ ਆਪਾਂ ਜਿਹੜੀ ਆਪਣੀ ਮੇਨ ਚੀਜ਼ ਹੈਗੀ ਆ, ਮੇਨ ਪ੍ਰੋਬਲਮ ਹੈਗੀ ਆ, ਉਹਦੇ ਤੇ ਆਪਾਂ ਜਿਹੜੀ ਆ ਉਹ ਗੱਲ ਨਹੀਂ ਕਰਦੇ ਹੈਗੇ। ਸੋ ਧਿਆਨ ਦਿਓ ਸਾਰੇ ਜਾਣੇ ਜਿਹੜੇ ਵੀ ਸੁਣ ਰਹੇ ਆ, Broker Transparency ਦੇ ਉੱਤੇ ਜਿਹੜਾ ਆ ਇਸ ਵੇਲੇ ਤੁਹਾਡਾ ਕਮੈਂਟ ਪੀਰੀਅਡ ਚੱਲ ਰਿਹਾ ਹੈਗਾ। ਜੇ ਤੁਸੀਂ ਆਪਣੀ ਵੌਇਸ ਨਹੀਂ ਚੱਕਦੇ ਹੈਗੇ ਇੱਥੇ ਕਮੈਂਟ ਪੀਰੀਅਡ ਦੇ ਵਿੱਚ, ਕਮੈਂਟਸ ਨਹੀਂ ਜਾ ਕੇ ਕਰਦੇ ਹੈਗੇ ਕਿ ਤੁਹਾਡਾ ਕੀ ਖਿਆਲ ਹੈਗਾ, ਤੁਸੀਂ ਕੀ ਸਮਝਦੇ ਹੈਗੇ ਕਿ Broker Transparency ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ, ਕੀ ਹੋਣਾ ਚਾਹੀਦਾ, ਜੇ ਤੁਸੀਂ ਇਹ ਚੀਜ਼ਾਂ ਨਹੀਂ ਕਰਦੇ ਹੁਣ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸੇ ਹੀ Radio ਸਟੇਸ਼ਨ ਦੇ ਉੱਤੇ 100 ਵਾਰੀ ਇਹ ਚੀਜ਼ ਸੁਣਦੇ ਆ ਕਿ ਸਾਡਾ ਬ੍ਰੋਕਰ ਇੱਦਾਂ ਕਰ ਰਿਹਾ, ਉੱਦਾਂ ਕਰ ਰਿਹਾ, ਇਹ ਹੋ ਰਿਹਾ, ਉਹ ਹੋ ਰਿਹਾ। ਸੋ ਉਹਦੇ ਲਈ ਗੱਲਾਂ ਕਰਨ ਦੀ ਥਾਂ ਤੁਸੀਂ ਜਿਹੜੀ ਹੈ ਨਾ ਇਹ ਅੱਜ ਦੀ ਤਰੀਕ ਦੇ ਵਿੱਚ ਉੱਥੇ ਜਾ ਕੇ ਆਪਣੇ ਕਮੈਂਟਸ ਕਰੋ, ਤਾਂ ਕਿ ਤੁਹਾਡੇ ਕਮੈਂਟਸ ਜਿਹੜੇ ਆ ਉਹ ਮੈਟਰ ਕਰਦੇ ਆ, ਤੁਹਾਡੇ ਕਮੈਂਟਸ ਜਿਹੜੇ ਆ ਉੱਥੇ ਸੁਣੇ ਜਾਂਦੇ, ਸਮਝੇ ਜਾਂਦੇ ਆ। ਸੋ ਜੇ ਤੁਸੀਂ ਉਹ ਕਮੈਂਟ ਨਹੀਂ ਕਰ ਸਕਦੇ ਜਾਂ ਨਹੀਂ ਕਰਦੇ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕੰਪਲੇਂਟ ਆ ਉਹ ਵੀ ਕਰਨੀ ਬੰਦ ਕਰੋ।
ਇਹ Transparency in property broker transactions ਇਹ ਕਿੱਦਾਂ ਹੈ? ਇਹ ਕਿਹੜੇ ਵਾਲਾ ਹੈ? ਇੱਕ ਹੋਰ ਵੀ ਚੱਲ ਰਹੀ ਆ ਜਿਹੜੀ ਡਿਟੈਂਸ਼ਨ ਟਾਈਮ ਦਾ ਇੰਪੈਕਟ ਕੀ ਹੈ ਡਰਾਈਵਰ ਦਾ, ਜਿਹੜਾ ਸੇਫਟੀ ਦਾ ਆਪਰੇਸ਼ਨ ਦਾ, ਇੱਕ ਉਹ ਵੱਖਰੀ ਆ।
ਉਹ ਸਟੱਡੀਜ਼ ਆ। ਇਹ ਜਿਹੜੀ ਚੀਜ਼ ਚੱਲ ਰਹੀ ਆ, ਇਹ ਆਪਾਂ ਗੱਲ ਕਰ ਰਹੇ ਆ ਉਹਦੀ ਕਿ ਜਿੱਥੇ Broker Transparency ਆ, ਜਿੱਥੇ ਬ੍ਰੋਕਰ ਨੂੰ ਜਿਹੜੇ ਸ਼ਿਪਰ ਕੋਲੋਂ ਰੇਟਸ ਮਿਲੇ ਆ, ਉਹ ਔਨ ਰਿਕੁਐਸਟ ਕੈਰੀਅਰ ਨੂੰ ਦੱਸਣੇ ਪੈਣਗੇ। ਪਹਿਲਾਂ ਜਿਹੜੀ ਚੇਂਜਸ ਹੁਣ ਆਈਆਂ ਹੈਗੀਆਂ, ਉਹ ਹੈਗੀਆਂ ਕਿ ਪਹਿਲਾਂ ਉਹਨਾਂ ਨੇ ਕਿਹਾ ਸੀਗਾ ਕਿ ਸਾਡੇ ਹੈੱਡ ਆਫਿਸ ਆਣ ਕੇ ਤੁਸੀਂ ਸਾਡੇ ਪੇਪਰ ਦੇ ਉੱਤੇ ਰੇਟ ਦੇਖ ਸਕਦੇ ਆ। ਸੋ ਹੁਣ ਉਹਨੂੰ ਚੇਂਜ ਕੀਤਾ ਗਿਆ ਕਿ ਇਲੈਕਟ੍ਰੋਨਿਕਲੀ ਤੁਹਾਨੂੰ ਡਿਸਕਲੋਜ਼ ਕਰਨੀਆਂ ਪੈਣੀਆਂ, ਸਰਟਨ ਟਾਈਮ ਦੇ ਵਿੱਚ ਡਿਸਕਲੋਜ਼ ਕਰਨੀਆਂ ਪੈਣੀਆਂ। ਸੋ ਇਹ Broker Transparency ਦੀ ਗੱਲ ਚੱਲ ਰਹੀ ਆ। ਸੋ ਇਸ ਵੇਲੇ Broker Transparency ਜਿਹੜੀ ਆ, ਉਹਦਾ ਜਿਹੜਾ ਇਹ ਟਾਈਮ ਹੈਗਾ, ਉਹ ਬਹੁਤ ਅਰਜੈਂਟ ਹੈਗਾ। ਜੇ ਤੁਸੀਂ ਕੇਅਰ ਕਰਦੇ ਆ ਟਰੱਕਿੰਗ ਵਾਸਤੇ, ਜੇ ਤੁਸੀਂ ਟਰੱਕਿੰਗ ਦੇ ਉੱਤੇ ਧਿਆਨ ਰੱਖਦੇ ਆ, ਤਾਂ ਪਲੀਜ਼ ਆਪਣੇ ਕਮੈਂਟਸ ਜ਼ਰੂਰ ਜਾ ਕੇ ਕਰੋ। Broker Transparency ਦੇ ਕਮੈਂਟ ਜਿਹੜੇ ਇਸ ਵੇਲੇ ਚੱਲ ਰਹੇ ਆ।
ਜੀ ਜੀ, ਬਿਲਕੁਲ, thank you ਜੀ ਇਹ ਜਾਣਕਾਰੀਆਂ ਦੇਣ ਦੇ ਲਈ। ਸੋ ਇਹ ਮੌਕੇ ਹੁੰਦੇ ਆ ਤੇ ਜ਼ਰੂਰ ਜਿਹੜਾ ਕਰ ਲਿਓ। ਫੈਡਰਲ ਰਜਿਸਟਰ ਦੇ ਵਿੱਚ ਹੋਣੀ ਆ ਰਮਨ ਜੀ ਇਹ ਵਾਲੀ। ਜੇ ਲਿੰਕ ਹੈਗਾ ਤਾਂ ਲਿੰਕ ਮੇਰੇ ਨਾਲ ਸ਼ੇਅਰ ਕਰ ਦਿਓ, ਆਪਾਂ ਲਾਈਵ ਦੇ ਵਿੱਚ ਜਿਹੜਾ ਉਸ ਨੂੰ ਐਡ ਕਰ ਦਿੰਨੇ ਆ, ਤਾਂ ਜੋ ਬਾਕੀਆਂ ਨੂੰ ਵੀ ਜਿਹੜਾ ਉਹ ਪਤਾ ਲੱਗ ਜਾਵੇ ਵੀ ਉਹ ਕਿੱਥੇ ਜਾ ਕੇ ਕਮੈਂਟ ਕਰ।
ਲਿੰਕ ਜਿਹੜੇ ਆ ਉਹ ਸਾਰੇ ਮੈਂ ਆਪਣੇ ਜਿਹੜੇ ਆ ਸ਼ੇਅਰ ਕਰ ਦਿੰਦਾ ਆ। ਲਿੰਕ ਜਿਹੜਾ ਹੈਗਾ ਆਪਣੇ ਉੱਤੇ ਵੈਬਸਾਈਟ ਤੇ, ਨਾਪਟਾ ਦੀ ਵੈਬਸਾਈਟ ਤੇ ਵੀ ਆਪਾਂ ਸ਼ੇਅਰ ਕਰ ਦਿਆਂਗੇ, ਉੱਥੇ ਵੀ ਲਿੰਕ ਪਾ ਦਿਆਂਗੇ ਉਹਨਾਂ ਦਾ।
ਪਰ ਡੈਫੀਨੇਟਲੀ ਜਿਹੜਾ ਆ ਇਹ ਹਰ ਇੱਕ ਨੂੰ ਸੋਚਣਾ ਚਾਹੀਦਾ, ਕਿਉਂਕਿ ਆਪਾਂ ਹਮੇਸ਼ਾ ਹੀ ਇਸ ਚੀਜ਼ ਦੇ ਬਾਰੇ ਚ ਗੱਲ ਕਰਦੇ ਆ ਕਿ Broker Transparency ਜਿਹੜੀ ਆ ਉਹ ਇਦਾਂ ਉਦਾਂ, ਮਤਲਬ ਬਹੁਤ ਆਪਾਂ ਜਿਹੜੀਆਂ ਚੀਜ਼ਾਂ ਇਹਦੀਆਂ ਗੱਲਾਂ ਕਰਦੇ, ਪਰ ਆਪਾਂ ਮੌਕੇ ਤੇ ਕੋਈ ਕੰਮ ਨਹੀਂ ਕਰਦੇ।
ਹੁਣ ਮੌਕੇ ਤੇ ਚੌਕਾ ਮਾਰਨ ਦਾ ਫਾਇਦਾ ਆ, ਮਾਰ ਲਿਓ ਚੌਕਾ, ਹੁਣ ਗੱਲ ਆ।
ਹਾਂਜੀ, ਉਹ ਨਹੀਂ ਕੋਈ ਵੀ ਕਰਕੇ ਰਾਜੀ ਹੈਗਾ, ਕੋਈ ਵੀ ਮਤਲਬ ਕਿ ਚੀਜ਼ ਜਿਹੜੀ ਆ ਉਹ ਸਾਈਨ ਕਰਕੇ ਨਹੀਂ ਰਾਜੀ ਹੈਗਾ।
ਜੀ।